ਕਿ ਕਿੱਦਾਂ ਮਹਾਰਾਜ ਨੇ ਸਮਝਾਇਆ ਕਿ ਕਿੰਨਾਂ ਚੀਜ਼ਾਂ ਤੋਂ ਅਸੀਂ ਬਚ ਕੇ ਰਹਿਣਾ ਹੈ। ਬੰਦਗੀ ਕਰਨ ਦੇ ਨਾਲ ਨਾਲ waheguru ਜੀ ਸਾਨੂੰ ਬਾਣੀ ਖੋਜਣਾ, ਵਿਚਾਰਨਾ ਵੀ ਬਹੁਤ ਜ਼ਰੂਰੀ ਹੈ। ਮਹਾਰਾਜ ਕਹਿੰਦੇ ਰਸਕਸ ਖਾਏ ਪਿੰਡ ਵਧਾਏ, ਭੇਖ ਕਰੈ ਗੁਰ ਸ਼ਬਦ ਨਾ ਕਮਾਏ, ਅੰਤਰ ਰੋਗ ਮਹਾ ਦੁਖ ਭਾਰੀ, ਬਿਸਟਾ ਮਾਹ ਸਮਾਹਾ ਹੈ। ਮਨਮੁਖ ਸੰਧਿਆ ਦਿਨ ਵਿੱਚ ਤਿੰਨ ਸਮੇਂ ਬਾਣੀ ਪੜ੍ਹਨਾ ਵੀ ਕਰਦਾ ਹੈ, ਲੇਕਿਨ ਉਸ ਦਾ ਮਨ ਸਥਿਰ ਨਾ ਹੋਣ ਕਰਕੇ ਜਨਮ ਮਰਨ ਵਿੱਚ ਹੁੰਦਾ ਹੈ। ਗੁਰਬਾਣੀ ਗੁਰੂ ਦਾ ਫਰਮਾਨ ਹੈ, ਨਾਨਕ ਸੰਧਿਆ ਕਰੈ ਮਨਮੁਖੀ, ਜਿਉ ਨਾ ਟਿਕੈ ਮਰ ਜੰਮੈ ਹੋਏ ਖੁਆਰ। ਹੁਣ waheguru ਜੀ ਮਹਾਰਾਜ ਕਹਿੰਦੇ ਰਸਕਸ ਖਾਏ ਪਿੰਡ ਵਧਾਏ। ਖਾਣ ਦਾ ਜਿਹੜਾ ਉਹਨੂੰ ਰਸ ਲੱਗਿਆ ਹੋਇਆ ਕਿ ਮੈਂ ਵੀ ਖਾ ਲਾਂ, ਉਹ ਵੀ ਖਾ ਲਾਂ, ਸਾਰਾ ਦਿਨ ਖਾਈ ਜਾਂਦਾ। ਉਹਦੇ ਨਾਲ ਕੀ ਹੋ ਰਿਹਾ waheguru ਜੀ, ਸਰੀਰ ਵਧਾਈ ਜਾਂਦਾ, ਉਹਦੇ ਨਾਲ ਨਾਲ ਉਹਦੇ ਜਿਹੜਾ ਦਿਮਾਗ ਹੈ ਉਹ ਵੀ ਡੈਡ ਵਾਲੀ ਅਵਸਥਾ 'ਚ ਚੱਲ ਜਾਂਦਾ। ਜਾਂ ਫਿਰ ਉਸ ਤੋਂ ਉੱਥੋਂ ਨਿਕਲੂਗਾ ਤਾਂ ਹੋਰ ਉਹਦੇ ਇੰਨੇ ਕਹਿ ਲਓ ਆਪਾਂ ਕਹਿੰਦੇ ਨਾ ਪੰਜਾਬੀ 'ਚ ਇੰਨੇ ਪੰਗੇ ਪਾਏ ਹੁੰਦੇ, ਉਹਦੇ 'ਚ ਉਹਦਾ ਦਿਮਾਗ ਜਿਹੜਾ ਹੈ ਸਿਰ ਫੜ ਕੇ ਬੈਠੇ ਹੁੰਦੇ ਆ ਕਿ ਆਹ ਕਿੱਦਾਂ ਹੋਊਗਾ, ਉਹ ਕਿੱਦਾਂ ਹੋਊਗਾ, ਸਾਰਾ ਦਿਮਾਗ ਦੇ ਉੱਤੇ ਬੋਝ। ਤੇ ਮਹਾਰਾਜ ਕਹਿੰਦੇ ਭੇਖ ਕਰੈ ਗੁਰ ਸ਼ਬਦ ਨਾ ਕਮਾਏ। ਭੇਖ ਕਰ ਲੈਂਦੇ ਆ ਪਰ ਸ਼ਬਦ ਦੀ ਕਮਾਈ ਹੈ ਜਿਹੜੀ ਬੰਦਗੀ ਹੈ ਉਹ ਨਹੀਂ ਹੁੰਦੀ, ਕਿਉਂਕਿ ਅੱਗੇ waheguru ਜੀ ਸਭ ਕੁਝ ਚਮਕਦਾ ਚਮਾਂਦਾ ਹੀ ਹੈ। ਜੇ ਆਪਾਂ ਕਿਸੇ ਸ਼ੋਰੂਮ 'ਚ ਵੀ ਜਾਂਦੇ ਹਾਂ ਤਾਂ ਉੱਥੇ ਉਹਨਾਂ ਨੇ ਬੜੀ ਚਮਕ ਧਮਕ ਕੀਤੀ ਹੁੰਦੀ ਹੈ, ਤੇ ਜਦੋਂ ਉਹਦੇ ਪਿੱਛੇ ਜਿਹੜੇ ਵਰਕਰ ਜਿੱਥੇ ਕੰਮ ਕਰ ਰਹੇ ਹੁੰਦੇ ਆ ਬਡੀਜ਼ ਇੰਪਲੋਈਜ਼, ਤੇ ਉੱਥੇ ਜਿਹੜਾ ਉਹ ਬੁਰਾ ਹਾਲ ਹੁੰਦਾ। ਜਿਵੇਂ ਇੱਕ ਰੈਸਟੋਰੈਂਟ 'ਤੇ ਆਪਾਂ ਜਾਈਏ, ਅੱਗੇ ਤਾਂ ਬੜਾ ਸਾਫ਼ ਸੁਥਰਾ ਚਮਕ ਧਮਕ ਹੋ ਗਈ, ਪਰ ਪਿੱਛੇ ਕਿਚਨ 'ਚ ਜਾ ਕੇ ਦੇਖੋ ਤੇ ਚੂਹੇ ਖਾਣੇ ਨੂੰ ਮੂੰਹ ਮਾਰ ਰਹੇ ਹੁੰਦੇ ਆ। ਉੱਦਾਂ ਹੀ ਜਿਹੜੇ ਅਸੀਂ ਦੇਖਦੇ ਹਾਂ ਲੋਕਾਂ ਨੂੰ ਵੀ ਮਨਮੁਖ ਹੁੰਦੇ ਆ ਜਿਹੜੇ, ਉਹ ਕੀ ਕਰਦੇ ਆ waheguru ਜੀ, ਅੱਗੋਂ ਤਾਂ ਦਿਖਾਣਗੇ, ਭੇਖ ਪੂਰਾ ਕਰ ਲੈਣਗੇ, ਪਰ ਸ਼ਬਦ ਦੀ ਕਮਾਈ ਜਦੋਂ ਤੱਕ ਨਹੀਂ ਹੈ, ਬੰਦਗੀ ਨਹੀਂ ਹੈ waheguru ਜੀ, ਤਾਂ ਫੇਰ ਮਹਾਰਾਜ ਸਾਨੂੰ ਸਮਝਾ ਰਹੇ ਹੈ ਕਿ ਉਹ ਭਾਰੀ ਦੁੱਖ ਪਾਉਂਦੇ ਨੇ। ਅੰਤਰ ਰੋਗ ਮਹਾ ਦੁੱਖ ਭਾਰੀ, ਬਿਸਟਾ ਮਾਹਿ ਸਮਾਹਾ। ਹੁਣ waheguru ਜੀ ਮਨਮੁਖ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤਾਂ ਪੜ੍ਹਦਾ ਹੈ, ਪਰ ਪੜ੍ਹਦਾ ਵਿਆਕਰਨ ਦੇ ਮੁਤਾਬਿਕ ਪੁਸਤਕ ਵਾਂਗ ਹੈ। ਜਿਵੇਂ ਨਾ waheguru ਜੀ ਕੋਈ ਕਿਤਾਬ ਹੱਥ 'ਚ ਫੜੀ ਹੋਵੇ ਤੇ ਜਿਵੇਂ ਸਕੂਲ ਦੇ ਬੱਚੇ ਪੜ੍ਹਦੇ ਹੈ, ਜਾਂ ਆਪਾਂ ਕੋਈ ਗਿਆਨ ਲੈਣ ਲਈ ਕਿਤਾਬਾਂ ਇਤਿਹਾਸ ਦੀਆਂ ਪੜ੍ਹਦੇ ਹਾਂ, ਉਨੀ ਕੁ ਉਹਨੂੰ ਉਹ ਪੜਚੋਲ ਕਰਦਾ ਹੈ, ਉਨੀ ਕੁ ਉਹਦੀ ਅਵਸਥਾ ਹੁੰਦੀ ਹੈ। ਉਹ ਸੰਧਿਆ ਦਾ ਨਿਯਮ ਬੰਨ੍ਹ ਲੈਂਦਾ ਹੈ, ਸਵੇਰੇ ਸ਼ਾਮ ਅਤੇ ਰਾਤ ਨੂੰ ਬਾਣੀ ਪੜ੍ਹਨੀ, ਲੇਕਿਨ ਗੁਰੂ ਦੇ ਸ਼ਬਦ ਤੋਂ ਬਿਨਾਂ ਰਾਮ ਨਾਮ ਦਾ ਭੇਤ ਨਾ ਹੋਣ ਕਰਕੇ ਉਲਝ ਜਾਂਦਾ ਹੈ। ਗੁਰਬਾਣੀ ਗੁਰੂ ਦਾ ਫਰਮਾਨ ਹੈ, ਪੁਸਤਕ ਪਾਠ ਵਿਆਕਰਣ ਵਖਾਣੈ, ਸੰਧਿਆ ਕਰਮ ਤੇ ਕਾਲ ਕਰੈ, ਬਿਨ ਗੁਰ ਸ਼ਬਦ ਮੁਕਤ ਕਹਾਂ ਪ੍ਰਾਣੀ, ਰਾਮ ਨਾਮ ਬਿਨ ਉਰਝ ਮਰੈ। ਹੁਣ waheguru ਜੀ ਅਸੀਂ ਵੀ ਤਾਂ ਪਾਠ ਕਰਦੇ ਹੀ ਆ ਰਹੇ ਸੀ, ਪੰਜ ਬਾਣੀਆਂ ਸਵੇਰੇ ਕਰ ਲਈਆਂ, ਫਿਰ ਸ਼ਾਮ ਦਾ ਪਾਠ ਕਰ ਲਿਆ, ਫਿਰ ਰਾਤ ਦਾ ਕਰ ਲਿਆ। ਬਸ ਐਂ ਲੱਗਦਾ ਸੀਗਾ ਵੀ ਬਹੁਤ ਵਧੀਆ ਜੀਵਨ ਦੇ ਵਿੱਚ ਸਮਾਂ ਆ ਗਿਆ ਕਿ ਹੁਣ ਅਸੀਂ ਬਾਣੀ ਬੜੀ ਰੂਟੀਨ 'ਚ ਪੜ੍ਹ ਰਹੇ ਹਾਂ। ਪਰ ਫਿਰ ਕਿਤੇ ਜਾ ਕੇ ਇੰਨੇ ਸਾਲ ਜਦੋਂ ਬੀਤ ਜਾਂਦੇ ਆ, ਫਿਰ ਮਨਮੁਖ ਕਹਿੰਦਾ ਕਿ ਮੈਂ ਇੰਨੇ ਸਾਲਾਂ ਦਾ ਪਾਠ ਕਰ ਰਿਹਾ, ਮੈਂ ਤਾਂ ਮਹਾਰਾਜ ਨਾਲ ਜੁੜਿਆ ਹੋਇਆ। ਫਿਰ waheguru ਜੀ ਕਿਉਂਕਿ ਬੰਦਗੀ ਹੈ ਨਹੀਂ, ਮਹਾਰਾਜ ਕਹਿੰਦੇ ਉਹਦੇ ਬਿਨਾਂ ਤਾਂ ਕੋਈ ਤੇਰਾ ਛੁਟਕਾਰਾ ਕਿਸੇ ਗੱਲ ਤੋਂ ਨਹੀਂ ਹੋਣਾ, ਚਾਹੇ ਦੁੱਖਾਂ ਤੋਂ ਲਾ ਲੈ ਤੇ ਚਾਹੇ ਜਨਮ ਮਰਨ ਤੋਂ ਲਾ ਲੈ, ਕਿਤੋਂ ਨਹੀਂ ਹੋਣਾ। ਫਿਰ ਆਪਾਂ ਕੀ ਕਰਦੇ ਹਾਂ, ਗਲਤੀ ਕਿਹਦੀ ਕੱਢ ਦਿੰਦੇ ਹਾਂ? ਗੁਰੂ ਸਾਹਿਬ ਦੀ, ਕਿ ਗੁਰੂ ਸਾਹਿਬ ਨੇ ਨਾ ਸਾਡਾ ਅਹ ਭਲਾ ਨਹੀਂ ਕੀਤਾ, ਗੁਰੂ ਸਾਹਿਬ ਜੀ ਨੇ ਨਾ ਸਾਡੀਆਂ ਅਰਦਾਸਾਂ ਨਹੀਂ ਸੁਣੀਆਂ, ਗੁਰੂ ਸਾਹਿਬ ਜੀ ਅੱਗੇ ਇੰਨੀਆਂ ਬੇਨਤੀਆਂ ਕੀਤੀਆਂ, ਸੁਣੀ ਨਹੀਂ ਮਹਾਰਾਜ ਨੇ। ਹੁਣ ਮਹਾਰਾਜ ਤਾਂ ਸਮਝਾਈ ਜਾ ਰਹੇ ਕਿ ਬਿਨ ਗੁਰ ਸੱਦ ਮੁਕਤ ਕਹਾਂ ਪ੍ਰਾਣੀ, ਰਾਮ ਨਾਮ ਬਿਨ ਉਰਜ ਮਰੈ, ਉਲਝ ਉਲਝ ਕੇ ਮਰ ਜਾਂਗੇ। ਮਨਮੁਖ ਚਾਹੇ ਕਿੰਨਾ ਵੀ ਵਿਦਵਾਨ, ਗਿਆਨੀ ਤੇ ਧਨਵੰਤ ਬਣ, ਲੇਕਿਨ ਜੇ ਉਹ ਸੱਚ ਨੂੰ ਨਹੀਂ ਮਿਲਿਆ, ਉਸ ਦੀ ਮਾਲਕ ਨਾਲ ਪ੍ਰੀਤ ਨਹੀਂ, ਤਾਂ ਉਸ ਦੀ ਅਵਸਥਾ ਅਜਿਹੀ ਹੁੰਦੀ ਹੈ ਜਿਵੇਂ ਮ੍ਰਿਤਕ ਦੀ ਸਿੰਗਾਰਿਆ ਹੋਵੇ। ਜਿਵੇਂ waheguru ਜੀ ਕਿਸੇ ਦੀ ਮੌਤ ਹੋ ਜਾਂਦੀ ਹੈ ਤੇ ਉਹਦੇ ਸਰੀਰ ਨੂੰ, ਡੈੱਡ ਬੋਡੀ ਨੂੰ ਜਿੰਨੀ ਕੁ ਉਹ ਕਰ ਦਿੱਤੀ ਜਾਂਦੀ ਨਾ, ਸ਼ਿੰਗਾਰ ਦਿੱਤਾ ਜਾਂਦਾ, ਕਹਿੰਦੇ ਫਿਰ ਉਹ ਉਹੀ ਜਿਹੀ ਅਵਸਥਾ ਹੈ ਤੇਰੀ, ਕਿਉਂਕਿ ਤੂੰ ਬਾਣੀ ਤਾਂ ਪੜ੍ਹੀ ਜਾ ਰਿਹਾ, ਆਪਣੇ ਆਪ ਨੂੰ ਵਿਦਵਾਨ ਵੀ ਸਮਝਦਾ, ਬੜਾ ਹੁਸ਼ਿਆਰ ਸਮਝਦਾ, ਪਰ ਅਸਲ 'ਚ ਤੇਰੀ ਅਵਸਥਾ ਕੀ ਹੈ? ਅਤ ਸੁੰਦਰ ਕੁਲੀਨ ਚਤੁਰਮੁਖ ਗਿਆਨੀ ਧਨਵੰਤ, ਮਿਰਤਕ ਕਹੈ ਨਾਨਕ ਜੈ ਪ੍ਰੀਤ ਨਹੀਂ ਭਗਵੰਤ। ਮਨਮੁਖ ਗੁਰਬਾਣੀ ਤ੍ਰੈਗੁਣਾ ਵਿੱਚ ਪੜ੍ਹਦਾ ਹੈ, ਕਿਉਂਕਿ ਉਸਨੇ ਤ੍ਰੈਗੁਣਾ ਦੀ ਵਿੱਦਿਆ ਪੜ੍ਹੀ ਹੁੰਦੀ ਹੈ। ਉਹ ਹਰ ਤੱਤ ਨਾਮ ਨੂੰ ਨਾ ਜਾਣਦਿਆਂ ਹੋਇਆਂ ਇਹ ਨਹੀਂ ਸਮਝਦਾ ਕਿ ਇਹ ਬ੍ਰਹਮ ਦੀ ਉਸਤਤ ਹੈ, ਬ੍ਰਹਮ ਦਾ ਗਿਆਨ ਹੈ, ਜੋ ਨਿਜ ਮਹਿਲ ਵਿੱਚ ਪ੍ਰਵੇਸ਼ ਹੋ ਕੇ ਹਰ ਤੱਤ ਨਿਜ ਪਦ ਨਾਮ ਤੋਂ ਸ਼ੁਰੂ ਹੁੰਦਾ ਹੈ। waheguru ਜੀ ਜਿਹੜੇ ਆਪਾਂ ਦੇਖਦੇ ਹਾਂ ਨਾ, ਕਈ ਪਾਠ ਤਾਂ ਕਰਦੇ ਆ, ਉਹਦਾ ਇੱਕ ਇੱਕ ਪੰਕਤੀ ਦਾ ਮਤਲਬ ਇੰਜ ਕੱਢਣਗੇ ਦੁਨਿਆਵੀ ਤੌਰ ਤੇ ਆਪਣੀ ਸੋਚ ਦੇ ਮੁਤਾਬਕ। ਉਹ ਇਹ ਭੁੱਲ ਜਾਂਦੇ ਆ ਕਿ ਇਹ ਬ੍ਰਹਮ ਦਾ ਗਿਆਨ ਹੈ। ਹਰੀ ਤੱਤ ਨਾਮ ਨੂੰ ਨਹੀਂ ਜਾਣਦੇ ਜਿਹੜੇ, ਜਿਹੜਾ ਅਸਲੀ ਤੱਤ ਹੈ ਹਰੀ ਦਾ ਨਾਮ, ਬੰਦਗੀ, ਉਹਨੂੰ ਨਹੀਂ ਜਾਣਦੇ, ਤੇ ਉਹਨਾਂ ਦੀ ਅੰਦਰਲੀ ਜਿਹੜੀ ਅਵਸਥਾ ਹੈ waheguru ਜੀ ਮਨਮੁਖਾਂ ਦੀ, ਫਿਰ ਉਸੇ ਹਿਸਾਬ ਨਾਲ ਉਹ ਉਹ ਗੱਲ ਨੂੰ ਸਮਝ ਲੈਂਦੇ ਆ। ਗੁਰਬਾਣੀ ਗੁਰੂ ਦਾ ਫਰਮਾਨ ਹੈ, ਤ੍ਰੈ ਗੁਣ ਪੜੈ ਹਰ ਤੱਤ ਨ ਜਾਣੈ, ਮੂਲੋਂ ਭੁੱਲੇ ਗੁਰ ਸ਼ਬਦ ਨਾ ਪਛਾਣੈ। ਉਹ ਤ੍ਰੈ ਗੁਣਾਂ ਵਿੱਚ ਗੁਰਬਾਣੀ ਪੜ੍ਹਦਾ ਵੀ ਹੈ ਤੇ ਸਭਾ ਵਿੱਚ ਪੜ੍ਹ ਕੇ ਵਿਚਾਰ ਵੀ ਕਰਦਾ ਹੈ, ਪਰ ਉਹ ਕਦੇ ਵੀ ਮੁਕਤ ਨਹੀਂ ਹੋ ਸਕਦਾ ਤੇ ਨਾ ਹੀ ਮੋਖ ਦੁਆਰ ਤੱਕ ਪਹੁੰਚ ਸਕਦਾ ਹੈ। ਤ੍ਰੈ ਗੁਣ ਸਭਾ ਧਾਤ ਹੈ ਪੜ੍ਹ ਪੜ੍ਹ ਕਰੈ ਵਿਚਾਰ, ਮੁਕਤ ਕਦੇ ਨਾ ਹੋਵਈ ਨੈ ਪਾਇਣ ਮੋਖ ਦੁਆਰ। ਮਹਾਰਾਜ ਦਾ ਫਰਮਾਨ ਹੈ waheguru ਜੀ, ਹਰ ਗੱਲ ਤੇ ਮਹਾਰਾਜ ਜਿਹੜੀ ਗੱਲ ਤੇ ਮੋਹਰ ਲਾਉਂਦੇ ਹੈ ਉਹੀ ਅਸੀਂ ਵਿਚਾਰਨੀ ਹੈ, ਆਪਾਂ ਉਸ ਤੋਂ ਬਾਹਰ ਨਹੀਂ ਜਾਣਾ। ਮਨਮੁਖ ਨੂੰ ਗੁਰਬਾਣੀ ਦੁਆਰਾ ਸਮਝਾਇਆ ਗਿਆ ਹੈ, ਪਿਛਲੇ ਜਨਮਾਂ ਦੀ ਕਮਾਈ ਜਿਹੜੀ ਕਿ ਉਸਨੇ ਸਵਾਸਾਂ ਦੀ ਪੂੰਜੀ ਜਨਮ ਦਰ ਜਨਮ ਪਰਚੂਨ ਦੇ ਰੂਪ ਵਿੱਚ ਨਿਰਗੁਣ ਦੇ ਖਜ਼ਾਨੇ ਵਿੱਚ ਜਮ੍ਹਾਂ ਕਰਵਾਈ ਹੈ, ਦੇ ਬਦਲੇ ਨਿਰੰਕਾਰ ਨੇ ਉਸ ਨੂੰ ਮਾਨਸ ਜਾਮਾ ਇੱਕ ਪਦਾਰਥ ਦੇ ਰੂਪ ਵਿੱਚ ਦਿੱਤਾ ਹੈ।
waheguru.
ਮਹਾਰਾਜ ਦਾ ਫਰਮਾਨ ਹੈ, ਪੂਰਬ ਜਨਮ ਪਰਚੂਨ ਕਮਾਏ ਹਰ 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 ਨਾਮ ਪਿਆਰੇ। ਤੇ ਉਹ ਹੁਣ ਉਹ ਕਰਮ ਨਾਲ ਜੁੜ ਕੇ ਇਸ ਨੂੰ ਵਿਅਰਥ ਗਵਾ ਰਿਹਾ ਹੈ। ਇਸ ਨੂੰ ਗੁਰਬਾਣੀ ਦੁਆਰਾ ਸਮਝਾਉਂਦੇ ਹਨ ਕਿ ਇਹ ਦੇਹ ਦੁਰਲਭ ਹੈ, ਇਸ ਨੂੰ ਵਿਅਰਥ ਨਾ ਗਵਾਓ। ਸੰਗਤ ਵਿੱਚ ਜਾਓ, ਆਓ ਤੇ ਗੁਰੂ ਦੀ ਸ਼ਰਨ ਵਿੱਚ ਜਾ ਕੇ ਜੀਵਨ ਦਾ ਲਾਹਾ ਖੱਟੋ। ਮਹਾਰਾਜ ਦਾ ਫਰਮਾਨ ਸੁਣੋ waheguru ਜੀ।
waheguru ਜੀ, ਜੈਸੇ ਗੁਰਬਾਣੀ ਵਿੱਚ ਕਹਿ ਰਹੇ ਕਰਮ ਨਾਲ ਜੁੜ ਕੇ ਇਸ ਨੂੰ, ਤੋਂ ਕਿਹੜੇ ਕਰਮ ਨਾਲ waheguru ਜੀ?
ਵਰਤ ਵਿਅਰਥ ਗਵਾ ਲੈਂਦਾ ਹੈ। waheguru ਜੀ, ਉਹ ਸਭ ਕੁਝ ਕਰ ਰਿਹਾ, ਲੰਗਰ ਵੀ ਲਾ ਰਿਹਾ, ਸਾਰੇ ਕਰਮ ਕਰ ਰਿਹਾ ਆਪਣੇ ਵੱਲੋਂ ਚੰਗੇ ਤੋਂ ਚੰਗੇ, ਤ੍ਰੈ ਗੁਣੀ ਸਤਗੁਣੀ ਵੀ ਹੋ ਜਾਂਦਾ ਹੈ, ਸੇਵਾ ਵੀ ਕਰਦਾ ਹੈ, ਗਰੀਬਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਪੁੱਛਦਾ ਤੁਹਾਨੂੰ ਕੀ ਚਾਹੀਦਾ ਹੈ, ਪੈਸਾ ਵੀ ਵੰਡ ਦਿੰਦਾ ਹੈ, ਸਭ ਕੁਝ ਕਰਕੇ ਦੇਖ ਲੈਂਦਾ,
ਠੀਕ ਹੈ, वही जो त्रैगुणी में रह ਕੇ करते हैं। ਠੀਕ ਹੈ। वही मतलब ਬੰਦਗੀ ਛੱਡ ਕੇ ਬਾਕੀ ਸਭ ਕੁਝ ਕਰ ਰਹਾ।
ਬਾਕੀ ਸਭ ਕੁਝ ਕਰ ਰਿਹਾ। ਤੇ ਫਿਰ ਮਹਾਰਾਜ ਦੱਸਦੇ ਹੈ, ਪਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਤੇਰੀ ਬਰਿਆ, ਅਵਰ ਕਾਜ ਤੇਰਾ ਕੀਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ।
ਠੀਕ ਹੈ। ਤੇਰੇ ਬਰਿਆ ਅਵਰ ਨਾ ਕਾਮ, ਮਿਲ ਸਾਧ ਸੰਗ ਭਜ ਕੇਵਲ ਨਾਮ। waheguru
ਸਤ ਸੰਗਤ ਤੋਂ ਬਗੈਰ ਇਨਸਾਨ ਦਾ ਜੀਵਨ ਪਸ਼ੂਆਂ ਦੀ ਨਿਆਈ ਹੈ। ਤੇ ਜੇ ਜਨਮ ਦੇਣ ਵਾਲੇ ਨੂੰ ਨਹੀਂ ਜਾਣਿਆ ਤੇ ਨਾਮ ਜਿਸ ਨਾਲੋਂ ਲਿਵ ਟੁੱਟ ਕੇ ਦ੍ਰਿਸ਼ਟਮਾਨ ਨਾਲ ਖੇਡ ਰਿਹਾ ਹੈ ਤਾਂ ਭੇਤ ਨਹੀਂ, ਤਾਂ ਇਹ ਚੋਰਾਂ ਦੀ ਨਿਆਈ ਹੈ। ਚੋਰ ਕਿਹਾ ਮਹਾਰਾਜ ਨੇ।
waheguru
ਬਿਨ ਸੰਗਤੀ ਸਭ ਐਸੇ ਰਹੇ ਜੈਸੇ ਪਸ ਡੋਰ, ਜਿਨ ਕੀਤੇ ਤਿਸੈ ਨਾ ਜਾਣਈ ਬਿਨ ਨਾਵੈ ਸਭ ਚੋਰ।
waheguru
ਜੋ ਨਾਮ ਨੂੰ ਵਿਸਾਰ ਕੇ ਹੋਰਨਾਂ ਧੰਦਿਆਂ ਵਿੱਚ ਲੱਗੇ ਹੋਏ ਹਨ, ਉਹਨਾਂ ਨੂੰ ਅਖੀਰ ਸਵਾਸ ਖਤਮ ਹੋਣ ਤੇ ਇਸ ਤਰ੍ਹਾਂ ਕੁੱਟਿਆ ਜਾਵੇਗਾ ਜਿਸ ਤਰ੍ਹਾਂ ਸੰਨ ਲਾਹੁੰਦੇ ਚੋਰ ਨੂੰ ਫੜੇ ਜਾਣ ਤੇ ਕੁੱਟ ਪੈਂਦੀ ਹੈ।
waheguru
Gurbani ਗੁਰੂ ਦਾ ਫਰਮਾਨ ਹੈ, ਜਿਨੀ ਨਾਮ ਵਿਸਾਰਿਆ ਬਹੁ ਕਰਮ ਕਮਾਵੇ ਹੋਰ, ਨਾਨਕ ਜਮ ਪੁਰ ਬੱਧੇ ਮਾਰੀਐ ਜਿਉ ਸੰਨੀ ਉੱਪਰ ਚੋਰ।
waheguru
Gurbani ਵਿੱਚ ਮਨਮੁਖ ਨੂੰ ਸਮਝਾਉਂਦੇ ਹਨ ਕਿ ਕਾਫੀ ਸਮੇਂ ਤੋਂ ਬਾਅਦ ਇਹ ਮਾਨਸ ਜਾਮਾ ਮਿਲਿਆ ਹੈ। ਇਸ ਨਾਮ ਨਾਲੋਂ, ਜਿਸ ਨਾਮ ਨਾਲੋਂ ਮਨ ਦੀ ਲਿਵ ਟੁੱਟੀ ਹੈ ਤੇ ਉਸ ਨਾਲ ਨਹੀਂ ਮਿਲਦਾ, ਤੇ ਸੱਚ ਜਿਸ ਦੇ ਸਿਰਜਣਾ ਕਰਕੇ ਭੇਜਿਆ ਹੈ ਦੀ ਪਹਿਚਾਣ ਨਹੀਂ ਹੁੰਦੀ, ਤਾਂ ਇਹ ਮਨ ਪਸ਼ੂਆਂ ਤੇ ਪ੍ਰੇਤਾਂ ਤੋਂ ਵੀ ਭੈੜਾ ਹੈ, ਪਸ਼ੂਆਂ ਤੇ ਪ੍ਰੇਤਾਂ ਤੋਂ ਵੀ ਭੈੜਾ ਹੈ। waheguru ਜੀ। ਚਿਰੰਕਾਲ ਭਾਈ ਦੁਰਲਭ ਦੇਹ ਨਾਮ ਬਿਹੂਣੀ ਹੋਈ ਖੇਹ, ਪਸ਼ੂ ਪ੍ਰੇਤ ਮੁਗਧ ਤੇ ਬੁਰੀ, ਤਿਸੈ ਨਾ ਬੂਝੈ ਜਿਨ ਐ ਸਿਰੀ। ਮਨਮੁਖ ਨੂੰ ਇਹ ਨਹੀਂ ਪਤਾ ਕਿ ਜਿਸ ਇਲਾਕੇ ਵਿੱਚੋਂ ਵਿਚਰ ਰਿਹਾ ਹੈ ਉਹ ਤ੍ਰੈਗੁਣਾ ਮਾਇਆ ਦਾ ਹੈ, ਜਿਸ ਵਿੱਚ ਆ ਕੇ ਮਨ ਸੋ ਗਿਆ ਹੈ। ਤ੍ਰੈਗੁਣ ਮਾਇਆ ਦੇ ਬਾਰੇ ਮਹਾਰਾਜ ਗੁਰਬਾਣੀ ਵਿੱਚ ਫਰਮਾਉਂਦੇ ਹਨ, ਰਜ ਗੁਣ ਤਮ ਗੁਣ ਸਤ ਗੁਣ ਕਹੀਐ, ਐ ਤੇਰੀ ਸਭ ਮਾਇਆ। ਤ੍ਰੈਗੁਣਾਂ ਨੂੰ ਕਾਲ ਦੀ ਸਰਕਾਰ ਦਾ ਨਾਂ ਵੀ ਦਿੱਤਾ ਗਿਆ ਹੈ।
waheguru
ਤ੍ਰੈ ਗੁਣ ਕਾਲੈ ਕੀ ਸਰਕਾਰ। ਇਹਨਾਂ ਤ੍ਰੈਗੁਣਾਂ ਵਿੱਚ ਮਨ ਸੁੱਤਾ ਪਿਆ ਹੈ। ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸਰਵਣ ਸੋਏ ਸੁਨ ਨੀਂਦ ਵਿਚਾਰ।
ਰਸਨਾ ਸੋਈ ਲੋਭ ਮੀਠੈ ਸਾਦ, ਮਨ ਸੋਇਆ ਮਾਇਆ ਬਿਸਮਾਦ। ਮਨ ਸੋ ਗਿਆ waheguru ਜੀ ਸਾਡਾ ਇੱਥੇ ਆ ਕੇ। ਆਪਾਂ ਪੰਜ ਦੂਤਾਂ ਦੇ ਵਿੱਚ ਇੰਨੇ ਕੁ ਰਿੱਝ ਗਏ, ਬੱਝੇ ਗਏ ਕਿ ਸਾਨੂੰ ਭੁੱਲ ਹੀ ਗਿਆ ਮਨ ਨੂੰ ਕਿ ਮੈਂ ਇੱਥੇ ਕਰਨ ਕੀ ਆਇਆ ਸੀ। ਇਸ ਤਰ੍ਹਾਂ ਸਾਰਾ ਸੰਸਾਰ ਹੀ ਤ੍ਰੈ ਗੁਣਾਂ ਦੇ ਭਰਮ ਵਿੱਚ ਸੁੱਤਾ ਪਿਆ ਹੈ। ਮਹਾਰਾਜ ਕੀ ਫਰਮਾ ਰਹੇ ਨੇ ਸਾਡੇ ਲਈ? ਤੇਹੀ ਗੁਣੀ ਸੰਸਾਰ ਭਰਮ ਸੁੱਤਾ ਸੁੱਤਿਆ ਰੈਣ ਵਿਹਾਣੀ। ਮਹਾਰਾਜ ਕਹਿੰਦੇ ਸਾਰਾ ਸੰਸਾਰ ਹੀ ਤ੍ਰੈ ਗੁਣਾਂ ਦੇ ਵਿੱਚ ਸੁੱਤਾ ਪਿਆ ਹੈ। ਇਹ ਭੁੱਲ ਗਏ ਨੇ ਕਿ ਇੱਥੇ ਕਰਨ ਕੀ ਆਏ ਸੀ। ਸਾਰੇ ਜੱਗ ਨੂੰ ਕਾਲ ਨੇ ਆਪਣੇ ਬੰਦੀਖਾਨੇ ਵਿੱਚ ਬੰਨ੍ਹ ਲਿਆ ਹੈ। ਸਿਰਫ ਇੱਕ ਗੁਰੂ ਹੀ ਇਸ ਦਾਇਰੇ ਵਿੱਚੋਂ ਬਾਹਰ ਹੈ। ਮਹਾਰਾਜ ਦੀ ਫਰਮਾਨ ਨੂੰ ਧਿਆਨ ਨਾਲ ਸਰਵਣ ਕਰੋ waheguru ਜੀ। ਸਭ ਜਗ ਬਾਧੋ ਕਾਲ ਕੋ ਬਿਨ ਗੁਰ ਕਾਲ ਅਫਾਰ। ਨਾਲ ਹੀ ਦੱਸ ਰਹੇ ਹਨ, ਪਰਿਓ ਕਾਲ ਸਭੈ ਜਗ ਉੱਪਰ ਮਾ ਲਿਖੈ ਭ੍ਰਮ ਗਿਆਨੀ। ਇਸ ਤਰ੍ਹਾਂ ਸੁੱਤਾ ਹੋਇਆ ਸੰਸਾਰ ਇਸ ਜੀਵਨ ਦੇ ਖੇਲ ਨੂੰ ਨਾ ਸਮਝਣ ਕਰਕੇ ਦੁਰਮਤ ਦੀ ਅਗਨ ਵਿੱਚ ਜਲ ਰਿਹਾ ਹੈ ਤੇ ਆਪਸ ਵਿੱਚ ਝਗੜ ਰਿਹਾ ਹੈ। ਦੁਰਮਤ ਅਗਨ ਜਗਤ ਪਰਜਾਰੈ। ਮਨਮੁਖ ਸੰਸਾਰ ਵਿੱਚ ਵਿਚਰਦਾ ਤੇ ਕਰਮ ਨਾਲ ਜੁੜਿਆ ਰਹਿੰਦਾ ਹੈ waheguru ਜੀ। ਇਸ ਨੂੰ ਨਹੀਂ ਪਤਾ ਕਿ ਜੋ ਵੀ ਦ੍ਰਿਸ਼ਟਮਾਨ ਧਨ ਇਕੱਠਾ ਕਰਨ ਵਾਸਤੇ ਰਾਤ ਦਿਨ ਮਿਹਨਤ ਕਰ ਰਿਹਾ ਹੈ, ਸੁਆਸ ਖਤਮ ਹੋਣ ਤੋਂ ਬਾਅਦ ਇਸ ਦਾ ਕੋਈ ਹਿਸਾਬ ਕਿਤਾਬ ਤੇ ਲੈਣਾ ਦੇਣਾ ਨਹੀਂ ਹੋਣਾ। ਜੋ ਦਰਗਾਹ ਵਿੱਚੋਂ ਸੁਆਸਾਂ ਦਾ ਧਨ ਲੈ ਕੇ ਆਇਆ ਹੈ ਉਸ ਦਾ ਹਿਸਾਬ ਕਿਤਾਬ ਹੋਣਾ ਹੈ, ਨਾ ਕਿ ਪੈਸੇ ਦਾ, ਦੌਲਤ ਦਾ, ਸ਼ੋਹਰਤ ਦਾ। waheguru ਜੀ, ਹਿਸਾਬ ਕਿਤਾਬ ਤਾਂ ਸਾਡਾ ਸੁਆਸਾਂ ਦਾ ਹੈ। ਜੋ ਸੁਆਸਾਂ ਦਾ ਹਿਸਾਬ ਦੇਣਾ ਹੈ ਉਸ ਬਾਰੇ ਕਦੀ ਸੋਚਦੇ ਹੀ ਨਹੀਂ। ਇਹਨਾਂ ਨੂੰ ਕਰਮ ਕਰਦਿਆਂ ਕਰਦਿਆਂ ਦਿੱਤਾ ਹੋਇਆ ਸੁਆਸਾਂ ਦਾ ਧਨ ਤੇ ਸਮਾਂ ਖਤਮ ਹੋ ਜਾਂਦਾ ਹੈ ਤੇ ਵਾਪਸ ਬੁਲਾਇਆ ਜਾਂਦਾ ਹੈ। ਕਿਸ ਤਰ੍ਹਾਂ ਬੁਲਾਇਆ ਜਾਂਦਾ ਹੈ, ਕੱਲ੍ਹ waheguru ਜੀ ਅਸੀਂ ਅੱਗੇ ਵਿਚਾਰ ਲਾਂਗੇ ਗੁਰਬਾਣੀ ਦੁਆਰਾ ਜੋ ਮਹਾਰਾਜ ਨੇ ਸਾਨੂੰ ਸਮਝਾਇਆ ਹੈ। ਕੱਲ੍ਹ ਇਸ ਟੌਪਿਕ ਦੀ ਸਮਾਪਤੀ ਹੀ ਹੋ ਜਾਏਗੀ waheguru ਜੀ, ਫਿਰ ਆਪਾਂ ਕੋਈ ਅਗਲਾ ਟੌਪਿਕ ਸ਼ੁਰੂ ਕਰਾਂਗੇ। ਮਹਾਰਾਜ ਸਾਨੂੰ ਹਰ ਗੱਲ waheguru ਜੀ ਬਾਣੀ ਰਾਹੀਂ ਜਦੋਂ ਅਸੀਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਮਹਾਰਾਜ ਨੇ ਸਾਨੂੰ ਬਹੁਤ ਬਹੁਤ ਕਹਿੰਦੇ ਨਾ ਡੀਪਲੀ ਗਿਆਨ ਬਖਸ਼ਿਆ, ਬਹੁਤ ਗਹਿਰਾਈ ਦੇ ਵਿੱਚ ਜਾ ਕੇ ਸਮਝਾਇਆ ਕਿ ਆਪਾਂ ਜੋ ਕੁਛ ਵੀ ਕਰ ਰਹੇ ਹਾਂ waheguru ਜੀ ਤ੍ਰੈਗੁਣਾਂ ਦੇ ਵਿੱਚ, ਕਦੀ ਆਪਾਂ ਹਰ ਜਿਵੇਂ ਮੰਨ ਲਓ ਕਦੀ ਕਦੀ ਬੈਠੇ ਹੀ ਕੋਈ ਕਹਿ ਦੇਵੇ ਨਾ ਕਿ ਤੇਰਾ ਕੰਮ ਨਹੀਂ ਬਣਦਾ ਪਿਆ, ਤੂੰ ਐਂ ਕਰ, ਤੂੰ ਨਾ ਲੰਗਰ ਲਾ, ਤੂੰ ਨਾ ਐਂ ਕਰ, ਤੂੰ ਸੇਵਾ ਵਿੱਚ ਹੱਥ ਵਟਾ, ਤੇਰਾ ਕੰਮ ਬਣ ਜਾਊਗਾ। ਇਹ ਵੀ waheguru ਜੀ ਤ੍ਰੈਗੁਣਾ ਸਤਗੁਣੀ ਦੇ ਵਿੱਚ ਆ ਜਾਂਦਾ। ਜੇ ਨਾਮ ਦੀ ਬੰਦਗੀ ਨਹੀਂ ਹੈਗੀ ਤੇ ਹਰ ਪਾਸੋਂ ਅਸੀਂ ਅਧੂਰੇ ਹਾਂ।
waheguru ਜੀ, ਮੈਂ ਨਾ ਇੱਕ ਵੀਡੀਓ ਆਈ ਸੀ ਸਾਹਮਣੇ ਨਾ, ਤੇ ਸਾਨੂੰ ਤਾਂ ਪਿਤਾ ਜੀ ਨੇ ਦੱਸਦਾ ਕਿ ਤਮੋ ਗੁਣ, ਸਤੋ ਗੁਣ, ਰਜੋ ਗੁਣ ਕੀ ਹੁੰਦਾ ਹੈ ਹਨਾ waheguru ਜੀ।
ਹੂੰ ਹੂੰ
ਤੇ ਇਹ ਤੋਂ ਕਾਲ ਔਰ ਮਾਇਆ ਦੇ ਗੁਣ ਹੈਗੇ ਆ ਤਿੰਨੋਂ, ਠੀਕ ਹੈ, ਤੇ ਇਹ ਸਾਡੇ ਅੰਦਰ ਹੈਗੇ ਆ, ਠੀਕ ਹੈ।
ਹੂੰ ਹੂੰ ਹੂੰ
ਤੇ waheguru ਜੀ ਇੱਕ ਨਾ ਕਿਸੇ ਨੇ ਨਾ ਵੀਡੀਓ ਭੇਜੀ ਸੀ, ਉਹ ਕਹਿੰਦੇ ਉਸ ਵੀਡੀਓ ਵਿੱਚ ਕਿ ਨਾ ਤਮੋ ਗੁਣ ਕੋ ਦੇਖੋ ਕਿਹਦੇ ਨਾਲ ਜੋੜਦੇ ਪਏ ਆ, ਕਹਿੰਦੇ ਪਿਆਜ਼ ਔਰ ਲਸਣ ਨਹੀਂ ਖਾਣਾ ਚਾਹੀਦਾ, ਉਹ ਤਮੋ ਗੁਣ ਹੈ, ਉਹ ਸਾਡੇ ਦਿਮਾਗ ਨੂੰ ਫੇਰਦਾ।
ਹੂੰ ਉਹ ਬ੍ਰਾਹਮਣਵਾਦ ਵਾਲੀ ਸੋਚ ਹੈ ਨਾ waheguru ਜੀ।
ਮੈਂ waheguru ਜੀ ਮੈਂ ਇੰਨੀ ਹੱਸੀ, ਮੈਂ ਕਿਹਾ ਪਿਆਜ਼ ਔਰ ਟਮਾਟਰ, ਮੈਂ ਮੇਰੇ ਕੋ ਪਿਆਜ਼ ਲਸਣ ਸਾਡਾ ਦਿਮਾਗ ਨਹੀਂ ਘੁਮਾਉਂਦਾ, ਸਾਡਾ ਦਿਮਾਗ ਤਾਂ ਦੂਤ ਘੁਮਾਉਂਦੇ।
ਆ ਕਿੱਧਰ ਲੈ ਗਏ? ਉਹਦੇ ਬਿਨਾਂ ਉਹਦੇ ਬਿਨਾਂ ਤਾਂ waheguru ਜੀ, ਉਹਦੇ ਬਿਨਾਂ ਤਾਂ ਕੋਈ ਚੀਜ਼ ਨਹੀਂ ਬਣਦੀ, ਤੇ ਫਿਰ ਤਾਂ ਅਸੀਂ ਗਏ ਸਾਰੇ।
ਵਾਹਿ- ਮੈਂ ਤਾਂ ਵਹੀ ਸੋਚੀ थी, मैंने कहा ਮੈਂ ਤਾਂ waheguru ਜੀ ਇੰਨਾ ਖਾਂਦੀ ਹਾਂ, ਅਹ ਫਿਰ ਵੀ ਸ਼ੁਕਰ ਹੈ waheguru ਜੀ, ਸ਼ੁਕਰ ਹੈ।
ਹਮ, ਸਾਰੇ ਹੀ ਖਾਂਦੇ।
ਮਤਲਬ ਵਹੀ ਵਾਲੀ ਬਾਤ ਹੈ, ਸਾਡੇ ਗੁਰੂ ਸਾਹਿਬ ਜੀ ਨੇ ਇਨ ਚੀਜ਼ਾਂ ਸੇ ਸਾਨੂੰ ਉੱਪਰ ਰੱਖਿਆ ਹੈ ਕਿ
ਇਹ ਪਖੰਡ ਤੇ ਇਹ ਜਿਹੜੇ ਕਰਮ ਕਾਂਡ ਹੈ, ਮਹਾਰਾਜ ਨੇ ਸਾਨੂੰ ਇਹੀ ਇਹਨਾਂ ਗੱਲਾਂ ਤੋਂ ਤਾਂ ਸਮਝਾਇਆ, ਕਹਿੰਦੇ ਕਿਤੇ ਇਹਨਾਂ 'ਚ ਨਾ ਫਸੇ ਰਹਿ ਜਿਓ ਕਿ ਪਿਆਜ਼ ਨਹੀਂ ਖਾਣਾ, ਟਮਾਟਰ ਨਹੀਂ ਖਾਣਾ, ਜਾਂ
ਹਾਂ ਹਾਂ waheguru ਮੈਂ ਤਾਂ ਇੰਨਾ ਖਾਂਦੀ ਹਾਂ waheguru ਜੀ, ਫਿਰ ਵੀ ਸ਼- ਚਲੋ ਸ਼ੁਕਰ ਪਿਤਾ ਜੀ ਨੇ ਮੈਨੂੰ ਬੰਦਗੀ ਬਖਸ਼ੀ ਹੋਈ ਹੈ, ਕੁਛ ਨਹੀਂ ਹੁੰਦਾ।
ਮਹਾਰਾਜ ਨੇ ਮਹਾਰਾਜ ਕਹਿੰਦੇ ਸਭ ਕੁਛ ਸਭ ਕੁਛ ਮਹਾਰਾਜ ਕਹਿੰਦੇ ਇੱਕ ਚਿੱਕੜ ਦੀ ਨਿਆਈ ਹੈ, ਚਿੱਕੜ ਗੰਦ ਦੀ ਨਿਆਈ ਹੈ ਜੇ ਬੰਦਗੀ ਨਹੀਂ, ਤੇ ਜੇ ਬੰਦਗੀ ਹੈ ਤੇ ਫਿਰ ਸਾਰਾ ਕੁਛ ਜਿਹੜਾ ਹੈ ਉਹ ਸਾਫ਼ ਸੁਥਰਾ ਹੈ।
ਸਤ ਵਚਨ, ਸਤ ਵਚਨ, ਸਤ ਵਚਨ, ਸਤ ਵਚਨ waheguru.
ਇੰਨੀ ਗੱਲ ਮਹਾਰਾਜ ਨੇ ਸਮਝਾਈ ਹੋਈ ਹੈ, ਬਸ ਉਹਦੇ ਤੇ ਦ੍ਰਿੜ ਰਹੋ
ਹਾਂਜੀ, ਔਰ ਆਪਣੇ ਗੁਰੂ ਸਾਹਿਬ ਜੀ ਨਾਲ ਜੁੜੇ ਰਹੋ waheguru ਜੀ।
ਬਸ।
ਇਹ- ਇਹ- ਐਸੀ ਗਿਆਨ, ਐਸਾ ਗਿਆਨ ਆਪਕੋ किसी और ग्रंथ में कभी ਮਿਲ ਹੀ ਨਹੀਂ ਸਕਦਾ ਜਿਹੜਾ ਗਿਆਨ ਸਾਨੂੰ ਗੁਰੂ ਸਾਹਿਬ ਜੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦੱਸ ਚੁੱਕੇ ਆ waheguru ਜੀ।
ਸਤ ਬਚਨ waheguru ਜੀ।
ਬਸ waheguru.
ਬਾਕੀ ਗੁਰਮੁਖ ਪਿਆਰਿਓ, ਸਵੇਰ ਵਾਲੇ ਸੈਸ਼ਨ ਦੇ ਵਿੱਚ ਜ਼ਰੂਰ ਹਾਜ਼ਰੀ ਭਰਿਓ। ਅੱਜ ਦਾ ਜਿਹੜਾ ਸੈਸ਼ਨ ਸੀ ਨਾ waheguru ਜੀ, ਅਸਲ 'ਚ ਆਪਾਂ ਜਦੋਂ ਨਾਮ ਜਪਦੇ ਹਾਂ ਸਾਰੇ ਗੁਰਮੁਖ ਰਲ ਕੇ, ਤੇ waheguru ਜੀ ਅਸੀਂ ਨਾਮ ਜਪਦੇ ਹਾਂ, ਵੈਸੇ ਤਾਂ ਆਪਾਂ ਤਾਂ ਇਹ ਚਾਹੁੰਦੇ ਹਾਂ ਵੀ ਮਹਾਰਾਜ ਸਾਨੂੰ ਸਾਰਿਆਂ ਨੂੰ ਖੁੱਲ੍ਹਾ ਸਮਾਂ ਬਖਸ਼ ਦੇਣ ਜਿਹਦੇ 'ਚ ਅਸੀਂ ਵੱਧ ਤੋਂ ਵੱਧ ਜਪ ਸਕੀਏ, ਪਰ ਅਸੀਂ waheguru ਜੀ ਹਰ ਸੈਸ਼ਨ ਦੇ ਵਿੱਚ ਚਾਲੀ ਮਿੰਟ ਨਾਮ ਜਪਦੇ ਹਾਂ ਜਾਂ ਪੰਤਾਲੀ ਮਿੰਟ ਨਾਮ ਜਪਦੇ ਹਾਂ ਤੇ ਦਸ ਮਿੰਟ ਪੰਦਰਾਂ ਮਿੰਟ ਸੁੰਨ ਅਵਸਥਾ 'ਚ ਬੈਠਦੇ ਹਾਂ। ਅੱਜ ਕੀ ਹੋਇਆ waheguru ਜੀ, ਅੱਜ ਅਸੀਂ ਨਾਮ ਥੋੜ੍ਹਾ ਘੱਟ ਜਪਿਆ ਦਸ ਮਿੰਟ, ਤੇ ਆਪਾਂ ਕਿਉਂਕਿ ਇਹ ਵੀ ਚਾਹੁੰਦੇ ਸੀ ਕਿ ਤੁਹਾਡੇ ਨਾਲ ਵਿਚਾਰ ਵੀ ਸਾਂਝੀ ਕੀਤੀ ਜਾਏ, ਤੇ ਰੋਜ਼-ਰੋਜ਼ ਥੋੜ੍ਹਾ ਥੋੜ੍ਹਾ ਵਿੱਚ ਕਈ ਦਿਨ ਦਾ ਗੈਪ ਪਾ ਦਈਦਾ, ਉਦੋਂ ਸਿਮਰਨ ਹੀ ਵੱਧ ਕਰੀਦਾ, ਪੌਣਾ ਘੰਟਾ ਘੰਟਾ ਸਿਮਰਨ ਹੀ ਕਰੀਦਾ, ਪਰ ਕਦੀ ਕਦਾਈ ਵਿੱਚ ਹੁੰਦਾ ਵੀ ਬੜੇ ਦਿਨ ਦਾ ਗੈਪ ਪੈ ਰਿਹਾ, ਤੇ ਨਾਲ ਨਾਲ ਆਪਾਂ ਜਿਹੜੀ ਬਾਣੀ ਹੈ ਉਸ ਨੂੰ ਵੀ ਵਿਚਾਰੀਏ, ਉਹ ਵੀ ਬਹੁਤ ਜ਼ਰੂਰੀ ਹੈ। ਜੇ ਆਪਾਂ ਉਹਨੂੰ ਪਿੱਛੇ ਛੱਡ ਦਾਂਗੇ, ਸਿਮਰਨ ਵਧਾ ਦਾਂਗੇ, ਤਾਂ ਜਿਹੜਾ ਮਹਾਰਾਜ ਨੇ ਸਾਨੂੰ ਇੰਨਾ ਗਿਆਨ ਬਖਸ਼ਿਆ ਉਹ ਵੀ ਤਾਂ ਨਾਲ ਨਾਲ ਲੈਣਾ ਨਾ waheguru ਜੀ, ਉਹ ਵੀ ਤਾਂ ਸਮਝਣਾ ਕਿ ਮਹਾਰਾਜ ਸਾਨੂੰ ਕੀ ਸਮਝਾ ਰਹੇ ਨੇ। ਤੇ ਫਿਰ ਨਾ waheguru ਜੀ ਮਨ ਡੋਲਦਾ ਵੀ ਨਹੀਂ। ਜੇ ਬਾਣੀ ਪੜ੍ਹਨ, ਬਾਣੀ ਮੇਨ ਪੜ੍ਹਨ ਦਾ ਰੀਜ਼ਨ ਕੀ, ਇੱਕ ਤਾਂ ਉਹਦੇ ਚੋਂ ਅਸੀਂ ਗਿਆਨ ਲੈਣਾ, ਜ਼ਿੰਦਗੀ ਦੇ ਵਿੱਚ ਉਤਾਰਨਾ, ਅਮਲ ਕਰਨਾ, ਤੇ ਨਾਲ ਨਾਲ ਫਿਰ ਸਾਨੂੰ ਪਤਾ ਲੱਗ ਜਾਂਦਾ ਹੈ ਜਦੋਂ ਬਾਣੀ ਪੜ੍ਹਦੇ ਹਾਂ ਕਿ ਮਹਾਰਾਜ ਨੇ ਸਾਨੂੰ ਇੰਝ ਇੰਝ ਕਰਕੇ ਸਮਝਾਇਆ ਹੈ, ਤਾਂ ਮਨ ਨਹੀਂ ਡੋਲਦਾ। ਜਿਹੜੀ ਬੰਦਗੀ ਹੈ ਉਹ waheguru ਜੀ ਹਰ ਚੀਜ਼ ਨੂੰ ਕਵਰ ਕਰ ਲੈਂਦੀ ਹੈ। ਉਹ ਸਾਡੇ ਦੁੱਖਾਂ ਸੁੱਖਾਂ ਤੋਂ ਲੈ ਕੇ ਕੁਛ ਵੀ ਕਹਿ ਲਓ, ਨਾਮ ਦੇ ਵਿੱਚ ਹੀ ਸਾਰਾ ਕੁਝ ਸਮਾਇਆ ਹੋਇਆ ਹੈ। ਉਹ ਹਰ ਚੀਜ਼ ਦਾ ਹੱਲ ਹੈ ਨਾਮ ਜਪਣਾ, ਬੰਦਗੀ ਕਰਨਾ। ਤੇ ਅੱਜ ਥੋੜ੍ਹਾ ਜਿਹਾ ਆਪਾਂ ਉਹਨੂੰ ਘਟਾ ਕੇ ਇੱਧਰ ਟਾਈਮ ਪੂਰਾ ਕੀਤਾ। ਤੁਹਾਡੇ ਗੁਰਮੁਖਾਂ ਦਾ ਵੈਸੇ ਵੀ ਸਮਾਂ ਕਈ ਵਾਰੀ ਵੱਧ ਲੈ ਲਈਦਾ, ਪਰ ਨਹੀਂ ਪਤਾ ਲੱਗਦਾ। ਇੱਕ ਤਾਂ ਜਦੋਂ ਵਿਚਾਰ ਸਾਂਝੇ ਕਰਨ ਲੱਗੋ waheguru ਜੀ, ਇਹ ਤਾਂ ਕੁਛ ਵੀ ਨਹੀਂ, ਆਪਾਂ ਥੋੜ੍ਹੇ ਬਹੁਤ ਤੁਹਾਡੇ ਨਾਲ ਵਿਚਾਰ ਸਾਂਝੇ ਕਰਦੇ ਹਾਂ। ਜੇ ਕਦੀ ਆਹਮਣੇ ਸਾਹਮਣੇ ਬੈਠੇ ਫਿਰ ਤਾਂ ਕੋਈ ਟਾਈਮ ਦਾ ਪਤਾ ਹੀ ਨਹੀਂ ਲੱਗਣਾ ਕਿ ਕਿੱਥੇ ਗਿਆ, ਕਿਉਂਕਿ ਜਦੋਂ ਵੀ ਗੁਰਮੁਖ ਬੈਠ ਕੇ ਵਿਚਾਰ ਕਰਦੇ ਆ waheguru ਜੀ, ਨਾ ਭੁੱਖ ਦਾ ਪਤਾ, ਨਾ ਖਾਣ ਪੀਣ ਦਾ ਕੋਈ ਕਿਸੇ ਗੱਲ ਦਾ ਪਤਾ ਨਹੀਂ ਲੱਗਦਾ, ਟਾਈਮ ਦਾ ਤਾਂ ਬਿਲਕੁਲ ਹੀ ਪਤਾ ਨਹੀਂ ਲੱਗਦਾ,
waheguru ਜੀ, ਇਸਮੇਂ तो ਭੂਖ ਵੀ ਮਰ ਜਾਂਦੀ, ਮਤਲਬ ਭੂਖ ਲੱਗਦੀ ਹੀ ਨਹੀਂ ਉਹ ਆਤਮਾ ਨੂੰ ਉਹ ਸੰਤੁਸ਼ਟ।
ਸਭ ਕੁਝ ਲੱਗਦੀ ਨਹੀਂ। ਦਿਲ ਕਰਦਾ ਸਾਰਾ ਟਾਈਮ ਬੈਠੇ ਬਸ ਉਸ ਅਕਾਲ ਪੁਰਖ ਦੀ ਉਸਤਤ ਕਰੀਏ, ਬੈਠ ਕੇ ਵਿਚਾਰਾਂ ਕਰੀਏ, ਜੀਵਨ ਦੇ ਵਿੱਚ ਹੋਰ ਸੁਧਾਰ ਲਿਆਈਏ, ਕਿਹੜੀਆਂ ਕਮੀਆਂ ਨੇ ਸਾਡੇ ਅੰਦਰ ਉਹਨੂੰ ਠੀਕ ਕੀਤਾ ਜਾਏ ਤੇ ਮਹਾਰਾਜ ਨਾਲ ਜੁੜੇ ਰਹੀਏ, ਮਹਾਰਾਜ ਕਿਰਪਾ ਕਰਨ। ਬਾਕੀ waheguru ਜੀ ਸਵੇਰ ਵਾਲੇ ਸੈਸ਼ਨ 'ਚ ਵੀ ਜ਼ਰੂਰ ਹਾਜ਼ਰੀਆਂ ਭਰੋ। ਜਿਹੜੇ ਗੁਰਮੁਖ ਤਾਂ ਸਵੇਰ ਵਾਲੇ ਸੈਸ਼ਨ 'ਚ ਹਾਜ਼ਰੀ ਭਰਦੇ ਆ, ਉਹ ਤਾਂ waheguru ਜੀ ਮੇਰੇ ਹਿਸਾਬ ਨਾਲ ਕਦੀ ਕੋਈ ਹੋਊਗਾ ਜਿਹੜਾ ਸਵੇਰ ਦੇ ਸੈਸ਼ਨ 'ਚ ਨਾ ਹਾਜ਼ਰੀ ਭਰੇ, ਉਹ ਤਾਂ ਪੱਕੇ ਆਉਂਦੇ ਹੀ ਆਉਂਦੇ ਨੇ। ਤੇ ਬਾਕੀ ਅੱਜ ਇੱਕ ਭੈਣ ਹੈ, ਉਹਨਾਂ ਨਾਲ ਗੱਲ ਹੋਈ ਮੈਸੇਜ ਤੇ, ਉਹ ਕਹਿੰਦੇ waheguru ਜੀ ਕੀ ਕਰੀਏ, ਸਵੇਰੇ ਉੱਠਿਆ ਹੀ ਨਹੀਂ ਜਾਂਦਾ ਅੰਮ੍ਰਿਤ ਵੇਲੇ, ਕਹਿੰਦੇ ਸੁੱਤੇ ਹੀ ਰਹਿ ਜਾ ਰਹਿ ਜੀਦਾ।
ਹਮ।
ਤੇ ਮੈਂ ਕਿਹਾ waheguru ਜੀ ਦੇਖੋ ਆਪਾਂ ਬਹੁਤ ਜੀਵਨ ਸੋ ਕੇ ਗੁਜ਼ਾਰ ਲਿਆ ਤੇ ਅੱਗੇ ਵੀ ਪਤਾ ਨਹੀਂ ਮਹਾਰਾਜ ਨੇ ਕਿੱਥੇ ਤੱਕ ਨਾਮ ਜਪਾਣਾ, ਕਿੱਥੇ ਤੱਕ ਨਹੀਂ, ਉਹ ਮਹਾਰਾਜ ਜਾਣਦੇ ਆ। ਤੇ ਮੈਂ ਕਿਹਾ ਬਹੁਤ ਸੋ ਲਿਆ, ਸੋ ਸੋ ਕੇ ਵੀ ਨਹੀਂ ਰੱਜਦੇ, ਖਾ ਖਾ ਕੇ ਵੀ ਨਹੀਂ ਰੱਜਦੇ, ਉਹ ਤਾਂ ਰੋਜ਼ ਦੀ ਰੂਟੀਨ 'ਚ ਰਹਿਣਾ ਹੀ ਰਹਿਣਾ। ਮੈਂ ਕਿਹਾ ਇਹ ਤਾਂ ਕਹਿ ਨਹੀਂ ਰਹੇ ਵੀ ਸੋਵੋ ਨਾ, ਮਹਾਰਾਜ ਇਹ ਤਾਂ ਕਹਿੰਦੇ ਨਹੀਂ ਕਿ ਤੁਸੀਂ ਗੁਰਮੁਖ ਤਾਂ ਹੋਵੋਗੇ ਜੇ ਤੁਸੀਂ ਸੋਣਾ ਹੀ ਨਹੀਂ। ਮਹਾਰਾਜ ਤਾਂ ਕਹਿੰਦੇ ਕਰੋ, ਸਭ ਕੁਛ ਕਰੋ, ਜੋ ਜੋ ਚੰਗਾ ਹੈ ਤੁਹਾਡੇ ਲਈ ਉਹ ਕਰੋ, ਜੋ ਤੁਹਾਨੂੰ ਰਾਜੀ ਖੁਸ਼ੀ ਰੱਖਦਾ ਉਹ ਕਰੋ, ਪਰ ਨਾਲ ਨਾਲ ਨਾਮ ਜਪਣ ਦਾ ਇੱਕ ਤਾਂ ਅੰਮ੍ਰਿਤ ਵੇਲਾ ਤਾਂ ਹੁਕਮ ਹੈ ਮਹਾਰਾਜ ਦਾ, ਉਹ ਆਪਾਂ ਹੱਥੋਂ ਨਹੀਂ ਜਾਣ ਦੇਣਾ। ਇੰਨਾ ਕੁ ਤਾਂ ਸਾਡਾ ਮਹਾਰਾਜ ਨਾਲ ਸਾਰਿਆਂ ਦਾ ਪ੍ਰੇਮ ਹੈ ਕਿ ਅਸੀਂ ਅੰਮ੍ਰਿਤ ਵੇਲਾ ਸਾਂਭਣਾ ਹੀ ਸਾਂਭਣਾ ਮਹਾਰਾਜ ਦੀ ਖੁਸ਼ੀ ਲਈ, ਮਹਾਰਾਜ ਦੇ ਆਸ਼ੀਰਵਾਦ ਲਈ। waheguru ਜੀ ਬੇਨਤੀਆਂ ਪ੍ਰਵਾਨ ਕਰਿਓ, ਭੁੱਲ ਚੁੱਕ ਮਾਫ ਕਰਿਓ। ਆਓ ਫਤਿਹ ਦੀ ਸਾਂਝ ਪਾਈਏ ਗੁਰਮੁਖ ਪਿਆਰਿਓ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru.